ਬਿਕਰਮ ਸਿੰਘ ਮਜੀਠੀਆ ਤੜਕਸਾਰ ਇੱਕ ਨੌਜਵਾਨ ਨੂੰ ਵੀਡੀਓ ਕਾਲ ਲਾ ਲੈਂਦੇ ਨੇ ਔਰ ਵੀਡੀਓ ਕਾਲ ਲਾ ਕੇ ਉਸਦੇ ਨਾਲ ਗੱਲਬਾਤ ਕਰਦੇ ਆ ਇਹ ਨੌਜਵਾਨ ਹੈ ਕੌਣ ਇਹ ਨੌਜਵਾਨ ਕਰਦਾ ਕੀ ਹੈ ਔਰ ਬਿਕਰਮ ਸਿੰਘ ਮਜੀਠੀਆ ਕਿਉਂ ਟਰਸਟਡ ਹੋਏ ਉਸ ਨੂੰ ਵੀਡੀਓ ਕਾਲ ਕਰਨ ਦੇ ਵਿੱਚ ਦਰਸਲ ਇਸ ਨੌਜਵਾਨ ਦਾ ਨਾਮ ਗੁਰਜਪਨੀਤ ਸਿੰਘ ਹੈ ਸਰਦਾਰ ਗੁਰਪਤ ਗੁਰਜਪਨੀਤ ਸਿੰਘ ਅੰਬਾਲਾ ਦਾ ਰਹਿਣ ਵਾਲਾ ਪਰ ਤਾਮਿਲਨਾਡੂ ਵਿੱਚ ਲਗਾਤਾਰ 7 ਸਾਲ ਤੋਂ ਮਿਹਨਤ ਕਰਦਾ ਪਿਆ ক্রিকেট ਖੇਡਦਾ ਔਰ ਇਸ ਦੀ ਸਿਲੈਕਸ਼ਨ ਚਨਈ ਸੁਪਰ ਕਿੰਗਸ ਦੇ ਵਿੱਚ ਆਈਪੀਐਲ ਟੀਮ ਚਨਈ ਸੁਪਰ ਕਿੰਗਸ ਦੇ ਵਿੱਚ ਹੋ ਗਈ ਔਰ ਜਿਸ ਉਤੇ ਪਰਿਵਾਰ ਫਖਰ ਵੀ ਕਰ ਰਿਹਾ ਹੈ ਉਥੇ ਹੀ ਪਰਿਵਾਰ ਇਹ ਵੀ ਆਸ ਕਰ ਰਿਹਾ ਕਿ ਕਿਤੇ ਟੀਮ ਇੰਡੀਆ ਚ ਵੀ ਖੇਡਣ ਦਾ ਮੌਕਾ ਮਿਲੇ ਪਰ ਨਾਲੋਂ ਨਾਲ ਵਿਕਰਮ ਸਿੰਘ ਮਜੀਠੀਆ ਨੇ ਵੀ ਇਹ ਖਬਰ ਸੁਣਦੇ ਸਾਰ ਫੋਨ ਚੁੱਕਿਆ ਤੇ ਵੀਡੀਓ ਕਾਲ ਲਾ ਲਈ ਇਸ ਨੌਜਵਾਨ ਨੂੰ ਮੁਬਾਰਕਬਾਦ ਦੇਣ ਵਾਸਤੇ ਵਿਕਰਮ ਸਿੰਘ ਮਜੀਠੀਆ ਨੇ ਇਸ ਉਪਲਬਧੀ ਉਤੇ ਇਸ ਨੌਜਵਾਨ ਨੂੰ ਮੁਬਾਰਕਬਾਦ ਦਿੱਤੀ ਚੜ੍ਹਦੀ ਕਲਾ ਦਾਸ਼ੀਰਵਾਦ ਦਿੱਤਾ ਔਰ ਨਾਲੋ ਨਾਲ ਉਸਦੇ ਨਾਲ ਕੁਝ ਵਿਚਾਰ ਸਾਂਝੇ ਕੀਤੇ ਆ ਉਹ ਤਸਵੀਰਾਂ ਸਾਹਮਣੇ ਆਈਆਂ ਆਓ ਵੇਖਦੇ ਆ ਬਿਕਰਮ ਸਿੰਘ ਮਜੀਠੀਆ ਇਸ ਨੌਜਵਾਨ ਕੀ ਕਹਿੰਦੇ ਆ ਅੱਛੀ ਕਾਲ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਰਸਟਲੀ ਕੰਗratulations थैंक यू so much ਸਰ थैंक यू so much ਸਰ ਯੂ ਯੂ ਮੇਡ ਅਸ ਆਲ ਵੈਰੀ ਪ੍ਰਾਊਡ ਜਿਤ ਸਵियर ਬੜਾ ਮਾਣ ਹੈ ਤੁਹਾਡੀ ਜਦੋਂ ਮੈਂ ਖਬਰ ਪੜ੍ਹੀ ਸੁਣੀ ਦੇਟ ਐਂਡ ਤੁਹਾਡੀ ਜੋ ਡੈਡੀਕੇਸ਼ਨ ਹੈ आई माय सैल्यूट टू द एजुकेशन अमेजिंग सो यू आर तू सी यू आर बोर्न इन लुधियाना आई मीन तेर अंबाल में ते लेकिन मेरे नानके लुधियाना दे साहिब अच्छा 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 नहीं ते की अपना अंबाल में की करते बुजुर्ग की करते थोड़ी फैमिली नहीं पापा फोटोग्राफी करते जी अच्छा बड़ी हिम्मत है यार कि तू कितने तमिलनाडु फिर कीने गाइड किया ते तमिलनाडु जान ली ਸਾਨੂੰ ਇੱਕ ਕੋਡ ਸੀਗਾ ਜੀ ਕਿਉਂਕਿ ਮੈਨੂੰ ਜਦੋਂ ਆਪਾਂ ਸੀ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੁਝ ਮਿਲਿਆ ਨਹੀਂ ਤੇ ਮੇਰੇ ਕੋਲ ਨੇ ਮੈਨੂੰ ਸੁਜੈਸਟ ਕੀਤਾ ਵੀ ਮੈਂ ਉਹਦਾ ਚਨੀ ਚਲਾ ਗਿਆ ਤੇ ਉਧਰ ਮੈਨੂੰ ਕ੍ਰਿਕਟ ਖੇਡਿਆ ਮੈਂ 6-7 ਸਾਲ ਤੋਂ ਹੈਗਾ ਉੱਥੇ ਖੇਡਦਾ ਇਖਦੇ ਅੱਜ ਮੈਨੂੰ ਮਕਾਮ ਮਿਲਿਆ ਨਹੀਂ ਨਹੀਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਯੂ ਰੀਅਲੀ ਮੇਡ ਮੀ ਪ੍ਰਾਊਡ ਐਂਡ ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ ਨੈਵਰ ਲੂਜ਼ ਹੋਪ ਔਰ ਡੈਡੀਕੇਟਡ ਰੋ ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜਰੂਰ ਦਿੰਦੇ ਆ ਔਰ ਥੋਡੇ ਚ ਬੜੀ ਹਿੰਮਤ ਹੈ ਜੀ ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ ਸਭ ਕੁਝ ਸੀ ਬਟ ਸੋ ਤੁਸੀਂ ਹੁਣ ਟਾਮਿਲਨ ਬੋਲ ਲਨੇ ਹੋ ਨਹੀਂ ਜੀ ਨਹੀਂ ਥੋੜੀ ਬੋਧਨ ਸਭ ਆ ਗਿਆ ਤੇ ਹੁਣ ਉਹਨਾਂ ਨਾਲ ਡਰੈਸਿੰਗ ਰੂਮ ਸ਼ੇਅਰ ਕਰਦੇ ਆ ਖੇਡਦੇ ਆ ਮੈਂ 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 ਵੀ ਉੱਥੇ ਜਾਂ ਆਈ ਯੂਸ ਟੂ ਰੈਲੀ ਸਾਡਾ ਵਿਕਾਰ ਨਹੀਂ ਕਰਦਾ ਸੀ ਮੈਂ ਸਾਡੇ ਜਿਹੜੇ ਟਿਊਨਰ ਸੀ ਉਹ ਤਮਿਲਨਾਡੂ ਤੋਂ ਸੀ ਕੋੰਪੇਡੋਰ ਤੋਂ ਸੋ ਮੈਨੂੰ ਵੀ ਥੋੜੀ ਬਹੁਤੀ ਟਮਿਲਿਆਨ ਆਉਂਦੀ ਸੀ ਇੱਕ ਤਾਂ ਲਮਜੇ ਵਰਤੇ ਸੀ ਇਲਾ ਇਲਾ ਇਹੋ ਜਿਹਾ ਕੁਝ ਕਹਿੰਦੇ ਸੀ ਹਾਂਜੀ ਹਾਂਜੀ ਸੋ ਨਹੀਂ लवली ਬਹੁਤ ਖੁਸ਼ੀ ਹੋਈ ਤੁਸੀਂ ਬਿਜ਼ੀ ਹੋ ਵਿਦ ਸਪੀਕ ਲੇਟਰ ਬੇਟਾ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਰਨ ਤੁਹਾਨੂੰ ਮੇਰੇ ਵੱਲੋਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਐਂਡ ਮੇਕ ਯੂ ਰਾਈਸ ਟੂ ਦੀ ਓਕੇਜਨ ਆਈਪੀਐਲ ਚ ਬੇਕਮ ਸ਼ਾਈਨਿੰਗ ਸਟਾਰ ਐਂਡ ਮੇਕ ਆਲ ਪੰਜਾਬੀਜ਼ ਵੈਰੀ ਪ੍ਰਾਊਡ ਔਰ ਕਦੇ ਵੀ ਆਪ ਦੀ ਇਹ ਲੋਕ ਨਾ ਬਦਲਿਓ ਇਹ ਜਿਹੜੀ ਇਹ ਪਛਾਣ ਐ ਜਿਹੜੀ ਸਿੱਖੀ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਐ ਮਤਲਬ ਥਿਸ ਇਜ਼ ਗੋਇੰ ਟੂ ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ और ये थोड़ी पहचान है एंड आई एम सो हैपी टू सी यू साबत सूरत देख के खुशी हो जाती है मन को बहुत-बहुत बधाई कांग्रेचुलेशंस गॉड ब्लेस यू मैं आई एम अ फास्ट बॉलर हैव बीन टोल्ड हां बच्चों चक दियो फटे बिल्कुल लवली कांग्रेचुलेशन ऑल द बेस्ट टोटली आई बारी अरदास करया करेंगे लवली ऑल द बेस्ट गुरु साहब कृपा कर ਸ਼ਕਾਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਥੈਂਕ ਯੂ ਗੋਡ ਬlesਸ ਯੂ